ਉਹ ਕਿਹੜੇ ਆ ਉਹ ਜਿਹੜੇ ਅੱਡ ਹੋਏ ਆ ਇਹਨਾਂ ਤੋਂ? ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ, ਜਿਹੜੇ ਅੱਡ ਹੋਏ ਆ ਇਹਨਾਂ ਤੋਂ, ਅਕਾਲੀ ਦਲ ਤੋਂ, ਅਯਾਲੀ ਹੋਰੀਂ, ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ। ਪਤਾ ਨਹੀਂ ਪੰਜ ਮੈਂਬਰੀ, ਪਤਾ ਨਹੀਂ ਕੀ ਕਹਿੰਦੇ ਨੇ, ਪਤਾ ਨਹੀਂ ਮੁੜ ਸੁਰਜੀਤ, ਪਤਾ ਨਹੀਂ ਕਿਹੜਾ, ਹਨਾ? ਦੱਸੋ, ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? ਅਕਾਲੀ ਦਲ ਨੂੰ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਨਾਲ ਤੇ ਹਰੇ ਪੱਤੇ ਆਉਣਗੇ। ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ, ਜਥੇਦਾਰ ਸਾਹਿਬ ਰਹੇ ਆ ਸਾਡੇ ਉਹ, ਹੁਣ ਉਹ ਰਾਜਨੀਤੀ ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋਂ ਚੌਥੇ, ਕਹਿੰਦੇ ਕੋਈ ਕੰਮ ਨਹੀਂ ਕੀਤਾ। ਜਥੇਦਾਰ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ ਜਥੇਦਾਰ, ਤਾਂ ਇਹਨਾਂ ਨੇ ਮੈਨੂੰ ਕਿਹਾ, ਮੈਂ ਉਦੋਂ ਮੱਥਾ ਟੇਕਣ ਗਿਆ, ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ, ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਨੇ, ਜਿਹ 'ਚ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆ, ਘਰੇ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਆ, ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ, ਇਹਨਾਂ ਤੇ ਟੈਕਸ ਲੱਗਦਾ ਹੈ। ਮੈਂ ਕਿਹਾ ਜੀ ਇਦੂੰ ਪਹਿਲਾਂ ਕੀਤਾ ਨਹੀਂ ਇਹਨਾਂ ਨੇ? ਕਹਿੰਦੇ ਨਾ ਜੀ। ਮੈਂ ਕਿਹਾ ਜੀ, ਮੈਂ ਅਫਸਰ ਬੁਲਾਏ, ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਂਦੇ ਹੋ ਤੁਸੀਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਜਾਂਦੀ ਹੈ? ਕਹਿੰਦੇ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ। ਉਹ ਮੈਂ ਕਿਹਾ ਗੱਲ ਸੁਣੋ, ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ, ਅਸੀਂ ਤਾਂ ਉੱਥੇ ਜਲ ਛਿੜਕਦੇ ਹਾਂ। ਅਸੀਂ ਤਾਂ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁਖਾਸਨ 'ਚ ਲੈ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ, ਨਿਰਮਲ ਕਰਦੇ ਰਹਿੰਦੇ ਹਾਂ। ਓਏ ਉਹ ਬੱਸ 'ਚ ਕੌਣ ਬੈਠੂ? ਤੁਹਾਨੂੰ ਲੱਗਦਾ ਦੁਬਾਰੇ ਸੀਟਾਂ ਲਵਾ ਲੈਣਗੇ ਉਹ? ਤੇ ਉਹ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ? ਮੈਂ ਕਿਹਾ ਨਾ, ਹੋ ਹੀ ਨਹੀਂ ਸਕਦਾ, ਮਾਫ ਕਰ ਦਿਓ ਸਾਰੇ। ਕਿੰਨੇ ਪੈਸੇ ਬਣੇ? ਸਾਰੇ ਧਰਮਾਂ ਦੇ ਮਾਫ ਕਰਤੇ ਜੀ। ਜੇ ਭਗਵਤ ਗੀਤਾ ਲੈ ਕੇ ਜਾਣੀ ਹੈ, ਕੁਰਾਨ ਸ਼ਰੀਫ ਲੈ ਕੇ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ ਹੈ, ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ, ਉਹਨਾਂ ਦੇ ਸਾਰੇ ਟੈਕਸ ਮਾਫ ਕੀਤੇ, 15 ਲੱਖ ਰੁਪਏ ਸਾਲ ਦਾ। ਕਿਹੜੀ ਗੱਲ ਹੈ ਜੀ? ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਮਾਫ ਕੀਤਾ ਸੀ? ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ? ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ੍ਹ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ, ਤੇ ਮੈਂ ਕਰਤਾ, ਤੇ ਹੁਣ ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤਾ ਕੋਈ।